ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ। ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ। ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ। ਕਿਸੇ ਚੰਗੇ ਪਾਸੇ ਜ਼ਿੰਦਗੀ ਲਗਾਈ ਨਾ ਗਈ, ਬਿਰਤੀ ਵਿਸ਼ਿਆਂ ਵਿਕਾਰਾਂ ਤੋਂ ਹਟਾਈ ਨਾ ਗਈ। ਅੰਦਰੋਂ ਹਿਰਦੇ ਦੀ ਮੈਲ ਗਵਾਈ ਨਾ ਗਈ, ਬਾਹਰੋਂ ਜਿਸਮ ਦੀਆਂ ਖੂਬ ਸਫਾਈਆਂ ਕੀਤੀਆਂ। ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ। ਸਭ ਇੱਥੋਂ ਦੇ ਪਦਾਰਥ ਇੱਥੇ ਛੱਡ ਜਾਣੇ ਨੇ, ਅੰਤ ਸਮੇਂ ਤੇਰੇ ਨਹੀਂ ਇਹ ਕੰਮ ਆਣੇ ਨੇ। ਧੀਆਂ ਪੁੱਤਰ ਕੋਈ ਵੀ ਨਾ ਤੇਰੇ ਸਾਥ ਜਾਣੇ ਨੇ। ਬੰਦੇ ਨਾਮ ਦੀਆਂ ਕਿਉਂ ਨਹੀਂ ਕਮਾਈਆਂ ਕੀਤੀਆਂ? ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ। ਚੁਗਲੀ ਨਿੰਦਿਆ ਦੇ ਵਿੱਚ ਜੀਵਨ ਗੁਜ਼ਾਰਿਆ, ਭਲਾ ਭੁੱਲ ਕੇ ਨਾ ਕਦੇ ਕਿਸੇ ਦਾ ਵਿਚਾਰਿਆ। ਆਪਣੇ ਐਬਾਂ ਵੱਲ ਕਦੇ ਨਾ ਧਿਆਨ ਮਾਰਿਆ, ਲੋਕਾਂ ਦੀਆਂ ਰੱਜ ਰੱਜ ਕੇ ਬੁਰਾਈਆਂ ਕੀਤੀਆਂ। ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ। ਕਾਲ ਮਾਇਆ ਦਾ ਬਣਾ ਕੇ ਜਾਲ ਹੈ ਫਸਾਇਆ ਜੀ, ਬੜਾ ਵਿਸ਼ਿਆਂ ਤੇ ਦਾਤਾ ਵਾਲਾ ਚੋਗ ਪਾਇਆ ਜੀ। ਕੋਈ ਡੰਗਰਾਂ ਤੋਂ ਵੱਧ ਫਾਇਦਾ ਨਾ ਉਠਾਇਆ ਜੀ, ਝੂਠ ਬੋਲ ਬੋਲ ਕੇ ਮਾਣਿਆਈਆਂ ਕੀਤੀਆਂ। ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ। ਰੱਬ ਮਿਲਣੇ ਦੀ ਵਾਰੀ ਹੱਥੋਂ ਚਲੀ ਜਾਊਗੀ, ਚੁਰਾਸੀ ਲੱਖ ਜੂਨ ਭੁਗਤ ਕੇ ਹੱਥ ਆਊਗੀ। ਇਕੱਠੀ ਕੀਤੀ ਹੋਈ ਮਾਇਆ ਇੱਥੇ ਰਹਿ ਜਾਊਗੀ, ਗੁਰੂ ਨਾਮ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ। ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ।
ਹੁਣ ਵੀ ਨਸ਼ਾ ਅਭਿਮਾਨ ਦਾ ਸਿਰੋਂ ਉਤਾਰ ਲੈ, ਪਿਛਲੇ ਕੀਤਿਆਂ ਗੁਨਾਹਾਂ ਉੱਤੇ ਝਾਤੀ ਮਾਰ ਲੈ। ਬਾਕੀ ਸਮਾਂ ਜੋ ਹੈ ਰਹਿੰਦਾ ਜੀਵਨ ਸੁਧਾਰ ਲੈ। ਗੱਲ ਸੰਤਾਂ ਦੀ ਮੰਨ, ਕਿਉਂ ਮਨ ਮਾਈਆਂ ਕੀਤੀਆਂ। ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ। ਨਾਮ ਜਪ ਕੇ ਤੂੰ ਖਹਿੜਾ ਕਾਲ ਤੋਂ ਛੁਡਾ ਲੈ ਜੀ, ਕੈਦ ਹੋਈ ਆਤਮਾ ਤੇ ਤਰਸ ਕਮਾ ਲੈ ਜੀ। ਫਾਇਦਾ ਮਾਨਸ ਜਨਮ ਦਾ ਹੁਣੇ ਹੀ ਉਠਾ ਲੈ ਜੀ। ਕਹੇ ਸ਼ਾਹ ਸਤਨਾਮ ਜੀ ਬਾਜੀ ਜਿੱਤ ਗਏ, ਨਾਮ ਕਮਾਈਆਂ ਕੀਤੀਆਂ। ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ। ਕੀ ਕੀ ਜੱਗ ਉੱਤੇ ਆਣ ਕੇ ਕਮਾਈਆਂ ਕੀਤੀਆਂ, ਬੇਪਰਵਾਹ ਨੂੰ ਭੁਲਾ ਕੇ ਬੇਪਰਵਾਹੀਆਂ ਕੀਤੀਆਂ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।